13 ਅਪ੍ਰੈਲ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜੇ ਲੋਕੀ ਕਿਸਾਨ ਨੇ, ਕਿਸਾਨ ਛੱਡ ਕੇ ਪੂਰਾ ਦੇਸ਼ ਹੀ ਜਿਹੜਾ ਹੈ ਵਿਸਾਖੀ ਮਨਾਉਂਦਾ। ਔਰ ਵਿਸਾਖੀ ਨੂੰ ਜਿਹੜੀ ਹੈ ਸਾਡੇ ਕਣਕ ਜਿਹੜੀ ਫਸਲ ਹੈ ਉਹ ਪੱਕ ਜਾਂਦੀ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਕੋਈ ਜ਼ਮਾਨਾ ਸੀ, ਕਿਸਾਨ ਇੱਕ ਮਹੀਨਾ ਪਹਿਲੇ ਵਿਸਾਖੀ ਤੋਂ ਭੰਗੜੇ ਪਾਉਂਦੇ ਹੁੰਦੇ ਸੀ, ਉਹ ਗਾਲੜ ਚੂਹਾ ਜਿਹਾ ਬਣਾ ਕੇ ਉਹਦੇ ਉੱਤੇ ਨੱਚਦੇ ਹੁੰਦੇ ਸੀ। ਉਹ ਕਲਚਰ ਤੇ ਹੁਣ ਆਸਤੇ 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 ਕਲਚਰ ਘਟਦਾ ਜਾ ਰਿਹਾ। ਅਜੇ ਵੀ ਕਿਸਾਨ ਜਿਹੜੇ ਉਹ ਵਿਸਾਖੀ ਨੂੰ ਮਨਾਉਂਦੇ ਆ। ਔਰ ਮੈਂ ਆਪਣੇ ਵੱਲੋਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਖਾਸ ਤੌਰ 'ਤੇ ਬਾਬੇ ਨਾਨਕ ਜੀ ਦੇ ਅੱਗੇ ਮੈਂ ਪ੍ਰਾਰਥਨਾ ਕਰਦਾ ਕਿ ਜਿੰਨੇ ਵੀ ਸਾਡੇ ਅੰਨਦਾਤਾ ਨੇ ਦੇਸ਼ ਦੇ ਵਿੱਚ, ਉਹਨਾਂ ਸਾਰਿਆਂ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਉਹ ਸਾਰੇ ਹੀ ਕਿਸਾਨ ਸਾਡੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਕਿਸਾਨ ਕਿਉਂ ਖੁਸ਼ ਹੁੰਦਾ? ਕਿਸਾਨ ਜਦੋਂ ਕਣਕ ਲਾਉਂਦਾ ਹੈ ਤੇ 6 ਮਹੀਨੇ ਇੰਤਜ਼ਾਰ ਕਰਦਾ ਤੇ 6 ਮਹੀਨੇ ਬਾਅਦ ਫਸਲ ਆਉਂਦੀ ਹੈ। ਫਿਰ ਕਈ ਕਿਸਾਨਾਂ ਨੇ ਵਿਚਾਰਿਆਂ ਨੇ, ਜਿਹੜੇ ਆੜ੍ਹਤੀ ਹੁੰਦੇ ਆ, ਇਹਨਾਂ ਦੇ ਵਪਾਰੀ, ਉਹਨਾਂ ਕੋਲੋਂ ਪੈਸੇ ਲਏ ਹੁੰਦੇ ਆ, ਉਹ ਵਰਤੇ ਹੁੰਦੇ ਆ, ਤੇ ਜਦੋਂ ਫਿਰ ਫਸਲ ਨਿਕਲਦੀ ਹੈ, ਉਹ ਫਿਰ ਉਹਨਾਂ ਆੜ੍ਹਤੀਆਂ ਦੇ ਥਰੂ ਕਣਕ ਵੇਚੀ ਜਾਂਦੀ ਹੈ ਤੇ ਉਹਨਾਂ ਦੇ ਪੈਸੇ ਜਿਹੜੇ ਲਾਹੇ ਜਾਂਦੇ ਆ। ਔਰ ਸਰਕਾਰਾਂ ਅੱਗੇ ਮੇਰੀ ਬੇਨਤੀ ਹੈ, ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿਸਾਨਾਂ ਨੂੰ ਕੋਈ ਵੀ ਔਜ਼ਾਰ ਹੈ ਕਿਸਾਨੀ ਲਈ, ਉਹ ਉਹਨਾਂ ਨੂੰ ਵੱਧ ਤੋਂ ਵੱਧ ਸਬਸਿਡੀ ਦੇਣੀ ਚਾਹੀਦੀ ਹੈ। ਔਰ ਜਿੰਨਾ ਕੁ ਤੁਸੀਂ ਕਿਸਾਨ ਦਾ ਫਾਇਦਾ ਕਰ ਸਕਦੇ ਹੋ, ਉਹ ਫਾਇਦਾ ਕਰਨਾ ਚਾਹੀਦਾ। ਜਿਸ ਤਰ੍ਹਾਂ ਸਾਡੇ ਪੰਜਾਬ 'ਚ ਵੈਸੇ ਸਾਰੇ ਕਿਸਾਨਾਂ ਨੇ ਰਫੜ ਪਾਇਆ ਦਾ, MSP ਸਾਨੂੰ ਮਿਲਣੀ ਚਾਹੀਦੀ ਹੈ ਤੇ ਮਿਲਣੀ ਚਾਹੀਦੀ ਹੈ। ਇੱਕ ਕਿਸਾਨ ਇੱਕ ਇਹੋ ਜਿਹਾ ਹੈ, ਜਿਹੜੀ ਮਰਜ਼ੀ ਕੋਈ ਚੀਜ਼ ਤਿਆਰ ਕਰੋ, ਉਹਦੇ ਵਿੱਚ ਮਿਲਾਵਟ ਹੋ ਸਕਦੀ ਹੈ, ਲੇਕਿਨ ਕਿਸਾਨ ਇੱਕ ਇਹੋ ਜਿਹਾ ਹੈ, ਉਹ ਕਿਸੇ ਚੀਜ਼ 'ਚ ਵੀ ਕੋਈ ਮਿਲਾਵਟ ਨਹੀਂ ਹੁੰਦੀ, ਨਾ ਕਣਕ 'ਚ ਹੁੰਦੀ, ਨਾ ਜਵਾਰ 'ਚ ਹੁੰਦੀ, ਨਾ ਝੋਨੇ 'ਚ ਹੁੰਦੀ ਹੈ। ਜੇ ਕੋਈ ਖਾਣ ਵਾਲੀ, ਜਿਸ ਤਰ੍ਹਾਂ ਮਾਂਹਵਾਂ ਦੀ ਦਾਲ ਹੋ ਗਈ, ਛੋਲਿਆਂ ਦੀ ਦਾਲ ਹੋ ਗਈ, ਇਹ ਕਿਸੇ ਵੀ ਚੀਜ਼ 'ਚ ਕੋਈ ਮਿਲਾਵਟ ਨਹੀਂ ਹੁੰਦੀ। ਇਸ ਕਰਕੇ ਮੈਂ ਫੇਰ ਕਿਸਾਨਾਂ ਨੂੰ ਵਧਾਈ ਦਿੰਦਾ ਔਰ ਆਪਣੀ ਵਧੀਆ ਤਰੀਕੇ ਦੇ ਨਾਲ ਮਹਾਰਾਜ ਇਹਨਾਂ 'ਤੇ ਕਿਰਪਾ ਰੱਖਣ। ਜਿਸ ਤਰ੍ਹਾਂ ਹੁਣ ਅੱਗੇ ਗਰਮੀਆਂ ਆ ਗਈਆਂ ਨੇ ਤੇ ਕਈਆਂ ਫਸਲਾਂ ਜਿਹੜੀਆਂ ਨੇ ਉਹ ਅੱਗ ਲੱਗਣ ਵਾਲੀ ਹੋ ਜਾਂਦੀ ਹੈ, ਤੇ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ ਕਿ ਇਹ ਚੀਜ਼ ਦੇ ਉੱਤੇ ਵੀ ਥੋੜ੍ਹੀ ਮਿਹਰ ਰੱਖਣ ਤੇ ਕਿਸਾਨ ਜਿਹੜੇ ਆ ਵਧਣ ਫੁੱਲਣ, ਇਹ ਮੇਰੀ ਕਾਮਨਾ ਹੈ। ਜੈ ਹਿੰਦ।